ਸਤਿ ਸ੍ਰੀ ਅਕਾਲ ਬਈ ਸਾਰੇ ਵਪਾਰੀ ਵੀਰ, ਆਜੋ ਤੁਹਾਨੂੰ ਅੱਜ ਡੱਬਵਾਲੀ ਮੰਡੀ ਦੇ ਦਰਸ਼ਨ ਕਰਾਉਂਦੇ ਹਾਂ। ਦੇਖੋ ਮੰਡੀ ਵਿੱਚ ਕਿੰਨੀਆਂ ਚੰਗੀਆਂ ਚੰਗੀਆਂ ਗਾਵਾਂ ਪਹੁੰਚੀਆਂ ਨੇ। ਹਰੇਕ ਮੁੱਲ ਦੀ ਗਾਂ ਪਹੁੰਚੀ ਹੈ ਮੰਡੀ ਦੇ ਵਿੱਚ। ਜਿਸ ਨੇ ਵੀ ਵੀਰ ਨੇ ਖਰੀਦਣੀ ਹੈ ਜਾਂ ਵੇਚਣੀ ਹੈ, ਮੰਡੀ ਦੇ ਵਿੱਚ ਜ਼ਰੂਰ ਪਹੁੰਚੋ। ਦੇਖੋ ਮੰਡੀ ਵਿੱਚ ਗਾਵਾਂ, ਕਿੰਨੀਆਂ ਚੰਗੀਆਂ ਗਾਵਾਂ ਆਈਆਂ ਨੇ। ਬਹੁਤ ਚੰਗੀਆਂ ਗਾਵਾਂ ਪਹੁੰਚਦੀਆਂ ਹਨ ਬਈ ਆਏ ਐਤਵਾਰ, ਹਫਤੇ ਦੇ ਹਰ ਐਤਵਾਰ ਮੰਡੀ ਲੱਗਦੀ ਹੈ ਡੱਬਵਾਲੀ ਪਸ਼ੂ ਮੰਡੀ। ਦੇਖੋ ਗਾਵਾਂ, ਗਾਵਾਂ ਦੇ ਦਰਸ਼ਨ ਕਰੋ ਕੇਰਾਂ, ਬਹੁਤ ਵਧੀਆ ਗਾਵਾਂ ਨੇਗੀਆਂ। ਦੇਖੋ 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 ਗਾਵਾਂ ਦੇਖੋ ਤੁਸੀਂ ਕੇਰਾਂ, ਪੂਰੀਆਂ ਵੱਡੀਆਂ ਵੱਡੀਆਂ ਗਾਵਾਂ ਪਹੁੰਚਦੀਆਂ ਨੇ ਭਾਈ ਮੰਡੀ ਦੇ ਵਿੱਚ। ਦੇਖੋ ਜਰਸੀ, ਹਰੇਕ ਨਸਲ ਦੀ ਗਾਂ ਪਹੁੰਚਦੀ ਹੈ ਵੀਰ ਮੰਡੀ ਦੇ ਵਿੱਚ। ਕੇਰਾਂ ਮੰਡੀ ਦੇ ਵਿੱਚ ਪਹੁੰਚ ਕੇ ਮੰਡੀ ਦੇ ਦਰਸ਼ਨ ਜ਼ਰੂਰ ਕਰੋ। ਕੋਈ ਵੀਰ ਫਾਰਮ ਚਲਾਉਣਾ ਚਾਹੁੰਦਾ ਨਵਾਂ, ਕੋਈ ਵੀਰ ਘਰ ਵਾਸਤੇ ਦੁੱਧ ਵਾਸਤੇ ਕੋਈ ਲਿਜਾਣੀ ਚਾਹੁੰਦਾ ਗਾਂ, ਤਾਂ ਮੰਡੀ ਦੇ ਵਿੱਚ ਮੱਝਾਂ, ਗਾਵਾਂ ਕੁਛ ਵੀ ਚੀਜ਼ ਖਰੀਦਣੀ ਹੈ ਤਾਂ ਮੰਡੀ ਦੇ ਵਿੱਚ ਜ਼ਰੂਰ ਪਹੁੰਚੋ। ਦੇਖੋ ਅਤੇ ਇੱਕ ਹੋਰ ਸਾਰੇ ਵੀਰਾਂ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਜੋ ਤੁਹਾਨੂੰ ਤੁੰਗ ਵਾਲੀ ਬੱਕਰੀ ਮੰਡੀ ਦਾ ਚੱਲ ਰਿਹਾ ਸੀ ਪ੍ਰੋਸੈਸ, ਉਹ ਹੁਣ ਮੰਡੀ ਆਪਣੀ ਮੌੜ ਮੰਡੀ ਲੱਗਦੀ ਹੈ ਪਸ਼ੂ ਮੰਡੀ ਗਰਾਊਂਡ ਦੇ ਵਿੱਚ ਹੀ। ਆਪਾਂ ਪੰਜਾਬ ਦੀ ਮੰਡੀ ਹਮੇਸ਼ਾ ਪੰਜਾਬ 'ਚ ਹੀ ਚੱਲਣੀ ਚਾਹੀਦੀ ਹੈ, ਕਿਸੇ ਬਾਹਰਲੇ ਸਟੇਟ 'ਚ ਜਾ ਕੇ ਨਹੀਂ ਚਲਾਵਾਂਗੇ। ਸਿਰਫ ਜੋ ਤੁੰਗ ਵਾਲੀ ਮੰਡੀ ਬੱਕਰਿਆਂ ਦੀ ਲੱਗਦੀ ਸੀ, ਉਹ ਮੰਡੀ ਹੁਣ ਆਏ ਵੀਰਵਾਰ ਮੌੜ ਮੰਡੀ ਪਸ਼ੂ ਮੰਡੀ ਗਰਾਊਂਡ ਵਿੱਚ ਲੱਗਦੀ ਹੈ। ਸਾਰਿਆਂ ਨੂੰ ਬੇਨਤੀ ਹੈ ਕਿ ਜ਼ਰੂਰ ਪਹੁੰਚੋ ਉੱਥੇ ਵੀ, ਮੰਡੀ ਦਾ ਆਨੰਦ ਮਾਣੋ। ਕਿਸੇ ਵੀਰ ਨੇ ਕੋਈ ਬੱਕਰਾ ਜਾਂ ਬੱਕਰੀ ਖਰੀਦਣੀ ਹੈ ਘਰ ਵਾਸਤੇ, ਵਪਾਰੀ ਵੀਰ ਨੇ ਕਿਸੇ ਨੇ ਆਉਣਾ ਤਾਂ ਜ਼ਰੂਰ ਪਹੁੰਚੋ। ਅਤੇ ਆਹ ਦੇਖੋ ਡੱਬਵਾਲੀ ਵਿੱਚ ਗਾਵਾਂ ਦੇ ਦਰਸ਼ਨ ਕਰੋ। ਗਾਵਾਂ ਪੂਰੀਆਂ ਟੌਪ ਦੀਆਂ, ਟੌਪ ਟੌਪ ਦੀਆਂ ਗਾਵਾਂ ਪਹੁੰਚਦੀਆਂ ਨੇ ਡੱਬਵਾਲੀ ਮੰਡੀ ਦੇ ਵਿੱਚ। ਪੂਰੇ ਬਾਹਰੋਂ ਐਮ ਪੀ, ਯੂ ਪੀ, ਮਹਾਰਾਸ਼ਟਰ ਤੋਂ ਵਪਾਰੀ ਆਉਂਦੇ ਨੇ ਗਾਵਾਂ ਖਰੀਦਣ। ਸੌ ਸੌ ਗਾਂ ਖਰੀਦ ਕੇ ਲਿਜਾਂਦੇ ਨੇ ਵਪਾਰੀ ਵੀਰ ਮੰਡੀ ਦੇ ਵਿੱਚੋਂ। ਗਾਵਾਂ ਦੇਖੋ, ਗਾਵਾਂ ਜੇ ਨਾ ਪਸੰਦ ਆਵੇ ਬੰਦੇ ਦੇ ਤਾਂ ਕਹੇ। ਦੇਖੋ ਗਾਵਾਂ ਕਿੰਨੀਆਂ ਕਿੰਨੀਆਂ ਚੰਗੀਆਂ ਗਾਵਾਂ ਨੇਗੀਆਂ। ਧੰਨਵਾਦ ਕਰਦੇ ਹਾਂ ਸਾਰੇ ਵੀਰਾਂ ਦਾ ਅਤੇ YouTube channel ਨੂੰ ਸਬਸਕ੍ਰਾਈਬ ਕਰੋ ਅਤੇ ਬੈਲ ਆਈਕਨ ਦਬਾ ਦਿਆ ਕਰੋ। ਧੰਨਵਾਦ ਜੀ।